ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ। ਅਸੀਂ ਪਹੁੰਚੇ ਹਾਂ ਸਮਾਣਾ ਦੇ ਨਾਲ ਲੱਗਦਾ ਪਿੰਡ ਫਤਿਹ ਮਾਜਰੀ ਦੇ ਵਿੱਚ। ਹੈਰਾਨ ਕਰਨ ਵਾਲਾ ਮਸਲਾ ਹੈ ਕਿ ਕੁਝ ਦਿਨ ਪਹਿਲਾਂ ਜਿਹੜਾ ਸਮਾਣਾ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਉਦੋਂ ਵੀ ਸਾਡੇ ਵੱਲੋਂ ਖਬਰ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਸੀ, ਉਦੋਂ ਵੀ 20-25 ਤੋਂ ਜਿਹੜੀਆਂ ਮੋਟਰਾਂ ਦੀਆਂ ਤਾਰਾਂ ਨੇ ਵੱਢੀਆਂ ਗਈਆਂ ਸੀ।
ਇਹਨਾਂ ਸਾਲਿਆਂ ਉਹ ਦੇਖੋ ਬਾਈ ਪਿੱਛੇ ਐਡੀ ਤਾਰ ਦੀ ਇਹ।
ਤਾਂ ਬੀਤੀ ਰਾਤ ਜਿਹੜਾ ਫਤਿਹ ਮਾਜਰੀ ਪਿੰਡ ਦੇ ਵਿੱਚ ਵੀ ਉਹੀ ਚੋਰਾਂ ਦੇ ਵੱਲੋਂ ਜਿਹੜਾ ਹਮਲਾ ਮਾਰਿਆ ਗਿਆ ਤੇ 20-25 ਜਿਹੜੇ ਕਿਸਾਨ ਨੇ ਉਹਨਾਂ ਦਾ ਜਿਹੜਾ ਨੁਕਸਾਨ ਕਰ ਦਿੱਤਾ ਗਿਆ।
ਉਧਰ ਵੱਡੇ ਪਏ ਨੇ ਔਰ ਇੱਥੋਂ ਨਾ ਇੱਕ ਆਹ।
ਲੱਖ ਤੋਂ 1.5 ਲੱਖ ਰੁਪਏ ਦਾ ਜਿਹੜਾ ਇਹਨਾਂ ਦਾ ਜਿਹੜਾ ਨੁਕਸਾਨ ਕੀਤਾ ਗਿਆ, ਪਰ ਹਾਲੇ ਤੱਕ ਜਿਹੜੇ ਉਹ ਚੋਰ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਲਗਾਤਾਰ ਬਾਹਰ ਹੁੰਦੇ ਵੀ ਦਿਖਾਈ ਦੇ ਰਹੇ ਨੇ।
ਇਹਨਾਂ ਨੇ ਇੱਕ ਜਗ੍ਹਾ ਤੇ ਅੱਗ ਵੀ ਲਾਈ ਹੋਣੀ।
ਉਹ ਲਾਈ।
ਇੱਕ ਹੋਰ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ ਕਿ ਸਾਰੇ ਪਿੰਡ ਦੇ ਵਿੱਚੋਂ ਤਾਰਾਂ ਜਿਹੜੀਆਂ ਵੱਢ ਕੇ ਇੱਕ ਜਗ੍ਹਾ ਤੇ ਆ ਕੇ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਇਸ ਤਰੀਕੇ ਨਾਲ ਤਾਰਾਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ ਕਿ ਸਾਂਝੀ ਸੱਤ ਦੇ ਉੱਤੇ ਜਾ ਕੇ ਜਿਵੇਂ ਤਾਸ਼ ਖੇਡੀ ਜਾਂਦੀ ਹੈ।
ਉਹ ਮੈਂ ਦੇਖਿਆ ਨੇ ਬਿੱਲਾ ਘਵਾਣ ਕਹਿੰਦਾ ਭੈਣ ਦੇ ਕਹਿੰਦਾ।
ਪਰ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਜਿਹੜੀ ਹੈ ਪੁਲਿਸ ਦੀ ਜਿਹੜੀ ਪੀਸੀਆਰ ਦੀ ਗ੍ਰਸਤ ਹੈ ਲਗਾਤਾਰ ਨਾ ਹੋਣ ਦੇ ਕਾਰਨ ਇਹ ਜਿਹੜੇ ਭਾਣੇ ਨੇ ਵਾਪਰ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਐਸਐਸਪੀ ਨੇ ਪਟਿਆਲਾ ਦੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਹੁਣ ਜਿਹੜੀ ਹੈ ਚੁਸਤੀ ਦਿਖਾਣੀ ਚਾਹੀਦੀ ਹੈ, ਕਿਉਂਕਿ ਰਾਤ ਨੂੰ ਜਿਹੜੀ ਪੁਲਿਸ ਦੀ ਡਿਊਟੀ ਹੁਣ ਲਗਾਤਾਰ ਚੋਰ ਵੀ ਕਰਨ ਦੇ ਵਿੱਚ ਲੱਗੇ ਹੋਏ ਨੇ। ਦੇਖਦੇ ਹਾਂ ਕਦੋਂ ਤੱਕ ਇਹ ਚੋਰ ਐਦਾਂ ਹੀ ਕਿਸਾਨਾਂ ਦੇ ਉੱਤੇ ਹਮਲੇ ਮਾਰਦੇ ਰਹਿਣਗੇ ਜਾਂ ਪੁਲਿਸ ਦੀ ਗ੍ਰਸਤ ਦੇ ਵਿੱਚ ਵੀ ਆਉਣਗੇ, ਇਹ ਜਿਹੜਾ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਦੂਜੀ ਵਾਰ ਤੁਹਾਡੇ ਪਿੰਡ ਦੇ ਵਿੱਚ ਮੋਟਰਾਂ ਤੋਂ ਤਾਰਾਂ ਵੱਢੀਆਂ ਗਈਆਂ?
ਬਈ ਸਾਡੇ ਦੂਜੀ ਵਾਰ ਤਾਂ ਕਾਹਨੂੰ ਵੱਢੀ ਗਏ ਕਿ ਇਹ ਇਸ ਤਰ੍ਹਾਂ ਜੇ ਵੀ ਪੱਤਰਕਾਰ ਸਾਹਿਬ ਵੀ ਕਦੇ ਤਾਂ ਉਧਰਲਾ ਪਾਸੇ ਵੱਢ ਕੇ ਲੈ ਜਾਂਦੇ ਨੇ, 15 ਕੁ ਦਿਨਾਂ ਦਾ ਗੈਪ ਪਾ ਕੇ ਵੀ ਜਿਵੇਂ ਹੁਣ ਪਾਣੀ ਦੇਣ ਲੱਗੇ ਤੇ ਲੋਕ ਹੁਣ ਵੱਢਦੇ ਆ, ਹੁਣ ਪਾਣੀ ਦੇਣਗੇ ਨਵੀਆਂ ਪਾ ਕੇ ਫੇਰ ਵੱਢਣਗੇ।
ਉਹ ਤਿੰਨ ਚਾਰ ਵਾਰੀ ਹੋ ਕੰਮ
ਤੇ ਇੰਨਾ ਕੁ ਉਹ ਕਰਦੇ ਨੇ ਕਿ 25 ਤੋਂ 30 ਮੋਟਰਾਂ ਦੀਆਂ ਤਾਰਾਂ ਸਾਡੀਆਂ ਹੁਣ ਵੱਢ ਕੇ ਲੈ ਗਏ, ਕਿਸੇ ਦੀ 100 ਫੁੱਟ, ਕਿਸੇ ਦੀ 200 ਫੁੱਟ। ਤੇ ਇਹ ਜਿਹੜਾ ਚੋਰਾਂ ਦੇ ਵਾਸਤੇ ਮਤਲਬ ਕਿ ਪੁਲਿਸ ਦਾ ਕੋਈ ਇੱਥੇ ਪਹਿਰਾ ਨਹੀਂ ਹੈਗਾ ਤੇ ਕੋਈ ਗਸ਼ਤ ਨਹੀਂ ਹੈਗੀ ਪੁਲਿਸ ਦੀ, ਕਿਸੇ ਤਰ੍ਹਾਂ ਦਾ ਵੀ ਕੋਈ ਇੱਥੇ ਗੇੜਾ ਨਹੀਂ ਮਾਰਦੀ ਹੈਗੀ ਪੁਲਿਸ। ਇੱਕ ਵਾਰੀ ਪਹਿਲਾਂ ਵੀ ਖੜਿਆ ਸੀ, ਰਿਪੋਰਟ ਵੀ ਕਰਾਈ ਤੀ ਤੇ ਉਦੋਂ ਚੋਰ ਫੜੇ ਵੀ ਗਏ ਤੇ ਉਹ ਪੁਲਿਸ ਵਾਲਿਆਂ ਨੇ ਉੱਥੇ ਹੀ ਆਪਣਾ ਜਿਹੜਿਆਂ ਨੂੰ ਵੇਚਦੇ ਤੇ ਉਹਨਾਂ ਨਾਲ ਹੀ ਨਿਬੜ ਲਏ। ਸਾਡੇ ਤੱਕ ਤਾਂ ਮਗਰੋਂ ਹੀ ਪਤਾ ਲੱਗਿਆ ਵੀ ਉਹ ਚੋਰ ਫੜੇ ਗਏ ਸੀ ਜਿਹੜਿਆਂ ਨੇ ਤਾਰਾਂ ਵਿੱਚ
ਕਿਹੜੀ ਦੁਕਾਨ ਤੇ ਵੇਚਦੇ ਸੀ ਪਹਿਲਾਂ ਪਤਾ ਲੱਗਿਆ ਸੀ?
ਵੀ ਸਮਾਣੇ ਦੀ ਤੇ ਉਹ ਕੋਈ ਅੰਡਰਗਰਾਉਂਡ ਹੀ ਹੋ ਗਿਆ ਕੰਮ ਉਹ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ ਇਹ?
1.5 ਲੱਖ ਰੁਪਏ ਦਾ ਬਾਈ।
ਸਾਡਾ ਨੁਕਸਾਨ ਲੱਖ ਕੁ ਰੁਪਈਏ ਦਾ, 1.5 ਲੱਖ ਦਾ ਨੁਕਸਾਨ ਹੋਇਆ ਜੀ।
ਹੋ ਗਿਆ।
40-45 ਹਜ਼ਾਰ ਦਾ ਤੇ ਇਹਦੀਆਂ ਚਾਰ ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ ਜੀ, ਤੇ ਬਾਕੀ ਦਾ ਕਲਬੁਰਸੇ ਦੀਆਂ ਸਾਡੇ ਨਾਲ ਹੱਦ ਪੈਂਦੀ ਹੈ, ਕਲਬੁਰਸੇ ਦੀਆਂ ਤਾਰਾਂ ਵੱਢੀਆਂ ਗਈਆਂ ਜੀ ਤੇ ਸਾਡੇ ਪਿੰਡ ਦੀਆਂ।
ਹੂੰ। ਤੁਸੀਂ ਗੱਲ ਇਹ ਦੱਸੋ ਵੀ ਪੁਲਿਸ ਦੇ ਜਿਹੜੀ ਹੈ ਰਾਤ ਨੂੰ ਪੀਸੀਆਰ ਦੀ ਗ੍ਰਸਤ ਹੈਗੀ ਪਿੰਡਾਂ 'ਚ?
ਬਿਲਕੁਲ ਨਹੀਂ ਜੀ।
ਨਾ, ਬਿਲਕੁਲ ਕਿਸੇ ਦੇ ਨਹੀਂ।
ਸਾਡੇ ਇੱਕ ਦਿਨ ਰਾਤ ਨੂੰ ਸਮਾਣੇ ਤੋਂ ਬੁੜੀ ਆ ਗਈ, ਅਸੀਂ ਉਹਨੂੰ ਛੱਡਣ ਬਾਗੇ, ਦੋਏ ਥਾਣਿਆਂ ਨੇ ਬਾਹਰ ਹੀ ਨਹੀਂ ਖੋਲ੍ਹਿਆ ਜੀ।
ਹੂੰ।
ਅਸੀਂ ਉਹ ਉੱਥੇ ਸਮਾਣੇ ਸਦਰ ਥਾਣੇ 'ਚ ਬਾਗੇ, ਉਰਲਾ ਗੇਟ ਲਾਇਆ ਹੋਇਆ ਤੇ ਉੱਥੋਂ ਬਾਹਰ ਹੀ ਨਹੀਂ ਖੋਲ੍ਹਿਆ ਸੀ, ਹਾਕਾ ਹੂਕਾ ਮਾਰ ਕੇ ਆ ਗਏ। ਕੋਈ ਕਿਸੇ ਤਰ੍ਹਾਂ ਦਾ ਹੈ ਹੀ ਨਹੀਂ, ਜੋ ਥਾਣਾ ਹੀ ਬਾਹਰ ਲਾਈ ਪਿਆ, ਫਿਰ ਗ੍ਰਸਤ ਕਿੱਥੋਂ ਹੋਣੀ ਹੈ ਜੀ?
ਹੂੰ। ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਤਾਂ ਇਹੀ ਕਰਨਾ ਚਾਹੁੰਦੇ ਹਾਂ ਜੀ ਅਸੀਂ ਵੀ ਕੋਈ ਇਹਨਾਂ ਦੇ ਚੋਰਾਂ 'ਤੇ ਕੋਈ ਠੱਲ ਪਾਈ ਜਾਵੇ ਕੋਈ। ਐਂ ਤਾਂ ਹੁਣ ਨੁਕਸਾਨ, ਹੁਣ ਕਿਸਾਨ ਪਹਿਰੀਂ ਮਰਿਆ ਪਿਆ, ਖੁਦਕੁਸ਼ੀਆਂ ਕਰਦਾ ਜੀ। ਇਹਨਾਂ ਤੋਂ ਪੁਲਿਸ ਗੇੜਾ ਮਾਰੇ ਕੋਈ, ਇਹਨਾਂ ਦੇ ਚੋਰ ਫੜੇ ਜਾਂਦੇ ਨੇ ਤਾਂ ਉਹਨਾਂ ਦੇ ਵਿਸ਼ਵਾਸ ਦਵਾ ਵੀ ਆਹ ਤਾਰਾਂ ਤੁਹਾਡੀਆਂ ਫੜੀਆਂ ਤੇ ਸਾਨੂੰ ਵੀ ਪਤਾ ਲੱਗੇ। ਇਸ ਤਰ੍ਹਾਂ ਤਾਂ ਅੰਦਰ ਗਤੀ ਤਾਂ ਉਹਨਾਂ ਨਾਲ ਨਿਬੜ ਜਾਂਦੇ ਨੇ ਜੀ। ਜੇ ਅਸੀਂ ਫੜਾਏ ਵੀ ਨੇ, ਇੱਕ ਦਿਨ ਅਸੀਂ ਸਮੇਂ ਕੇ ਫੜਾਏ ਤੇ ਉਹ ਪਤਾ ਹੀ ਨਹੀਂ ਲੱਗਿਆ, ਉਹਦੀ ਛੱਡ ਦਿੰਦੇ ਨੇ, ਅਸੀਂ ਇਹਨਾਂ ਦਾ ਕੀ ਕਰਨਾ ਜੀ।
ਠੀਕ।